ਜਪਜੀ ਸਾਹਿਬ ਦਾ ਪਾਠ ਨੇ ਜ਼ੁਬਾਨੀ ਸੁਣਾ ਦਿੱਤਾ ਸੋ ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਕੋ ਵੀ ਆਓ ਜਪਜੀ ਸਾਹਿਬ ਦਾ ਪਾਠ ਜ਼ੁਬਾਨੀ ਸੁਣਾਓ ਅਤੇ ਸਾਡੇ ਕੋਲ ਪਰਕਰ ਫੀਲ ਆਓ ਸਸਕਲ ਜੀ ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮ ਅੱਜ ਤੁਹਾਨੂੰ ਅਸੀਂ ਐਸੇ ਜੋੜੇ ਨਾਲ ਮਿਲਣ ਜਾ ਰਹੇ ਹਾਂ ਗੁਰਸਿੱਖ ਪਰਿਵਾਰ ਚੋਂ ਉਹ ਜੋੜਾ ਹੈ ਅਤੇ ਉਹ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਨ ਦੀ ਸਿੱਖਿਆ ਵੀ ਦੇ ਰਿਹਾ ਜੇ ਬਿਲਕੁਲ ਉਹਨਾਂ ਵੱਲੋਂ ਇੱਕ ਐਸਾ ਉਪਰਾਲਾ ਕੀਤਾ ਗਿਆ ਛੋਟੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜਨ ਲਈ ਕਿ ਜਿਹੜਾ ਵੀ ਜਿਹੜੀ ਛੇੜੀ ਤੇ ਮੇਰੀ ਢੇੜੀ ਤੇ ਆਵੇਗਾ 8 ਸਾਲ ਦਾ ਛੋਟਾ ਬੱਚਾ ਜੋ ਜਪਜੀ ਸਾਹਿਬ ਦਾ ਕੰਢ ਪਾਲਸਰਾ ਆਵੇਗਾ ਉਸ ਨੂੰ 버ਗਰ ਵਗੈਰਾ ਫ੍ਰੀ ਤੇ ਜਾਣਗੇ 13 ਸਾਲ ਹਜੂ ਜੀ ਸਾਹਿਬ ਨੌਕਰੀ ਕਰਨ ਤੋਂ ਬਾਅਦ ਪਟਾਰੇ ਦੇ ਖੇ ਰਿਆ ਰਾਇ ਜੋੜਾ ਗੁਰਸੇਖ ਜੋੜਾ ਜੋ ਕਿ ਗੁਰੂ ਦੇ ਦਿੱਤੇ ਹੋਏ ਬਾਣੇ ਵਿੱਚ ਪਹਿਰਾਵੇ ਚ ਹਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਆਪਣੇ ਢੇੜੀ ਤੇ ਕੰਮ ਕਰ ਰਹੇ ਹਨ ਅਤੇ ਫਾਸਟ ਫੂਡ ਦੀ ਢੇੜੀ ਲਗਾਈ ਹੈ ਨਿਊਡਲ 버ਗਰ ਵਗੈਰਾ ਲੋਕਾਂ ਨੂੰ ਖਵਾਦੇ ਹਨ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ ਸੋ ਛੋਟੇ ਛੋਟੇ ਬੱਚੇ ਵੀ ਉਹਨਾਂ ਦੇ ਜੋ ਸਿੱਖੀ ਵਿੱਚ ਪਹਿਰਾਵੇ ਵਿੱਚ ਤੁਸੀਂ ਦੇਖ ਰਹੇ ਹੋ ਅਤੇ ਜੋੜਾ ਜੋ ਆਪ ਹੈ ਉਹ ਵੀ ਪੂਰਨ ਤੌਰ ਤੇ ਸਿੱਖੀ ਪਹਿਰਾਵੇ ਚ ਹਨ ਸੋ ਕਾਹਦਾ ਗੁਜ਼ਾਰਾ ਕਰ ਰਹੇ ਨੇ ਅਤੇ 8 ਸਾਲ ਤੋਂ ਛੋਟੇ ਬੱਚੇ ਜੋ ਕਿ ਆ ਕੇ ਇਥੇ ਜਪਜੀ ਸਾਹਿਬ ਦਾ ਪਾਠ ਕੰਸਲਾਉਣਗੇ ਉਹਨਾਂ ਨੂੰ ਬਰਗਰ ਫਰੀ ਤਜਾਵੇਗਾ ਸੋ ਕਿਸਾ ਉਪਰਾਲਾ ਕੀਤਾ ਕਿ ਮਨ ਚ ਸੋਚ ਆਈਏ ਸੋ ਗੱਲਬਾਤ ਵੀ ਕਰਾਂਗੇ ਇਹਨਾਂ ਭੈਣਾ ਵੀ ਗੱਲ ਕਰਾਂਗੇ ਵੀਰਾਂ ਵੀ ਗੱਲ ਕਰਾਵਾਂਗੇ ਵਾਹਿਗੁਰੂ ਕੀ ਖਰਚੀ ਕੀਫਤ ਹੈ ਸੁਖਸਿੰਦਰਪੁਰ ਇਹ ਸੁਖਸਿੰਦਰਪੁਰ ਦੀ ਇੱਕ ਤੇ ਬੜਾ ਵਧੀਆ ਉਪਰਾਲਾ ਕੀਤਾ ਤੁਸੀਂ 8 ਸਾਲ ਤੋਂ ਛੋਟੇ ਬੱਚੇ ਜਿਹੜੇ ਆਉਣਗੇ ਇਥੇ ਜਪਜੀ ਸਾਹਿਬ ਦਾ ਪਾਰਟ ਸਟਾਲ ਲਗ ਕੇ ਉਹਨਾਂ ਨੂੰ ਬਰਗਰ ਫਰੀ ਤਜਾਵੇਗਾ ਕਿਸ ਦਾ ਮਨ ਚ ਵਿਚਾਰ ਆਇਆ ਵੀ ਆਪਾਂ ਇਹਦਾ ਕਰੀ ਹਾਂ ਜੀ ਜਿਹਦਾ ਬੱਚਿਆਂ ਨੂੰ ਫਾਸਟ ਫੂਡ ਪਸੰਦ ਹੁੰਦਾ ਹੈ ਤੇ ਸਾਨੂੰ ਸਿਗਾ ਵੀ ਵੱਤ-ਵੱਤ ਬਾਣੀ ਕੱਢ ਕੇ ਆਉਣਗੇ ਨਾ ਕਿ ਬੱਚਾ ਨੋਦੇ ਹੁੰਦਾ ਜਿੱਦਾਂ ਫ੍ਰੀ ਮਿਲ ਰਿਹਾ ਨਾ ਤੇ ਸਾਨੂੰ ਤੁਸੀਂ ਵੀ ਕਾਫੀ ਬੱਚੇ ਆਉਣਗੇ ਪਰ ਬੱਚਾ ਇੱਕੋ ਹੀ ਆਇਆ ਤੇ ਉਹਨੇ ਵੀ ਕਿਹਾ ਵੀ ਅੱਜ ਅਗਲੇ ਦਿਨ ਆਵਾਂਗਾ ਮੈਂ ਅਗਲੇ ਦਿਨ ਉਹ ਵੀ ਨਹੀਂ ਆਇਆ ਤੇ ਸਾਨੂੰ ਥੋੜਾ ਜਿਹਾ ਮਨ ਨੂੰ ਲੱਗਾ ਕਿ ਆਉਣਾ ਚਾਹੀਦਾ ਸੀ ਜਿੱਦਾਂ ਬੱਚਾ ਨਾ ਪਰ ਉਹਨਾਂ ਰਿਸਪੌਂਸ ਨਹੀਂ ਆਇਆ ਹਾਂਜੀ ਕਿਸਨ ਦੇਖਦੇ ਹੋ ਵਿੱਚ ਛੋਟੇ-ਛੋਟੇ ਬੱਚੇ ਅੱਜਕੱਲ ਜਿਹੜੇ ਆਪਣੇ ਸਿੱਖ ਇਤਿਹਾਸ ਨਾਲ ਤੋਂ ਪਰੇ ਹੁੰਦੇ ਜਾ ਰਹੇ ਨੇ ਨਾ ਗੁਰਪਾਣੀ ਆ ਕੋਲ ਧਿਆਨ ਦਿੰਦੇ ਨੇ ਨਾ ਹੀ ਪਾਠ ਪੜ੍ਹਦੇ ਦੇ ਵੱਲ ਲੇਕਿਨ ਸਿਰਫ ਮੋਬਾਈਲਾਂ ਵਿੱਚ ਹੀ ਫਸੇ ਰਹਿੰਦੇ ਨੇ ਹਾਂਜੀ ਇਹਦੇ ਵਿੱਚ ਸਭ ਤੋਂ ਵੱਡੀ ਕਮੀ ਹੈ ਪੇਰੈਂਟਸ ਦੀ ਆ ਜੇ ਇੱਕ ਮਾਂ ਹੀ ਬੱਚੇ ਨੂੰ ਨਾ ਕਿ ਮੈਂ ਕੰਮ ਕਰ ਲਾਂ ਉਹਦੇ ਲਈ ਮੋਬਾਈਲ ਫੜਾ ਦੇਗੀ ਤੇ ਫਿਰ ਬੱਚੇ ਨੇ ਤਾਂ ਕੁਝ ਹੋਰ ਨਹੀਂ ਕਰਨਾ ਤੇ ਉਹਨੂੰ ਵੀ ਲੱਗਦਾ ਕਿ ਮੋਬਾਈਲ ਹੀ ਮੇਰਾ ਦੋਸਤ ਹੈ ਜਦਕਿ ਜਿਹੜੀ ਸਿੱਖਿਆ ਮਾਪਿਓ ਨੇ ਦੇਣੀ ਆ ਨਾ ਉਹਨਾਂ ਦਾ ਫਰਜ਼ ਵੀ ਆ ਤੇ ਜਿਹੜੀ ਧਰਮ ਦੀ ਸਿੱਖਿਆ ਦੂਸਰੀ ਸਿੱਖਿਆ ਚੰਗੀ ਸਿੱਖਿਆ ਜਿਹੜੀ ਮਾਪਿਆਂ ਨੇ ਦੇਣੀ ਆ ਉਹ ਬੱਚਾ ਜਲਦੀ ਸਕੂਲ ਤੋਂ ਵੀ ਕੈਚ ਨਹੀਂ ਕਰਦਾ ਤੇ ਇੱਥੇ ਪੇਰੈਂਟਸ ਦਾ ਫਰਜ਼ ਬਣਦਾ ਹੈ ਜਿ ਉਹਨਾਂ ਨੂੰ ਬਿਠਾ ਕੇ ਤੇ ਸਿੱਖਿਆ ਸਿੱਖੀ ਦੀ ਕਹਾਣੀਆਂ ਦੱਸਣਾ ਨਾ ਸਾਖੀਆਂ ਸੁਣਾਉਣ ਤੇ ਉਹਨਾਂ ਨੂੰ ਜਦੋਂ ਆਪਣਾ ਨਿਤਨੇਮ ਕਰਦੇ ਆ ਨਾ ਆਪਾਂ ਤੇ ਲਾਗੇ ਬਿਠਾਣ ਤਾਂ ਕਿ ਉਹ ਬੱਚਾ ਨਿਤਨੇਮ ਸੁਣੇਗਾ ਮਾਂ ਨੂੰ ਦੇਖੇਗਾ ਕਿ ਵੀ ਮਾਂ ਤੇ ਸਾਡੇ ਇਹੀ ਕਰਦੇ ਆ ਨਾ ਤੇ ਉਹਨੇ ਆਟੋਮੈਟਿਕਲੀ ਉਸ ਚੀਜ਼ ਨੂੰ ਕੈਚ ਕਰ ਲਿਆ ਭੈਣ ਤੁਸੀਂ ਵੀ ਰਹਿ ਕੇ ਆਏ ਹੋ 13 ਸਾਲ ਹਜੂਰ ਸਾਹਿਬ ਵਿਖੇ ਉੱਥੇ ਨੌਕਰੀ ਕੀਤੀ ਹੈ ਗੁਰਦਵਾਰ ਸਾਹਿਬ ਉਸ ਤੋਂ ਬਾਅਦ ਬਟਾਲੇ ਆਂਦੇ ਹੋ ਕਿਸ ਤਰ੍ਹਾਂ ਦਾ ਰਿਹਾ ਇਹ ਸਫ਼ਰ ਹਾਂਜੀ ਉਹ ਬਹੁਤ ਵਧੀਆ ਰਿਹਾ ਦੋਨੋਂ ਹੀ ਸਿਚੁਏਸ਼ਨਸ ਕਾਫੀ ਵਧੀਆ ਸੀਗੀਆਂ ਉੱਥੇ ਰਹਿਣਾ ਗੁਰੂ ਘਰ ਰਹਿਣਾ ਨਾ ਗੁਰੂ ਘਰ ਦੀ ਤਾਂ ਬਖਸ਼ਿਸ਼ ਹੀ ਹੋਰੁੰਦੀ ਹੈ ਤੇ ਇਹ ਮੇਰਾ ਸ਼ੁਰੂ ਤੋਂ ਮਨ ਵੀ ਹੀ ਸੀ ਇਹਦਾ ਮੈਰਿਜ ਤੋਂ ਪਹਿਲਾਂ ਵੀ ਨਾ ਕਿ ਮੈਂ ਗੁਰੂ ਘਰ ਹੀ ਰਹਿਣਾ ਤੇ ਮਹਾਰਾਜ ਨੇ ਕੋਈ ਵੀ ਇੱਛਾ ਅਧੂਰੀ ਨਹੀਂ ਰਹਿੰਦੀ ਤੇ ਅੱਜ ਤੱਕ ਤੇ ਮਹਾਰਾਜ ਮੈਨੂੰ ਗੁਰੂ ਘਰ ਪ੍ਰੋਪਰ ਲੈ ਕੇ ਗਏ ਉੱਥੇ ਹੀ ਰਹਿਣਾ ਉੱਥੇ ਹੀ ਸਾਰਾ ਕੁਝ ਕਰਨਾ ਤੇ ਕਹਿ ਲੋ ਕਿ ਇੱਕ ਥੋੜਾ ਜਿਹਾ ਲੱਗਾ ਜਦੋਂ ਸੀ ਉੱਥੋਂ ਆਏ ਕਿ ਐ ਪਤਾ ਨਹੀਂ ਕੀ ਹੋ ਗਿਆ ਨਾ ਤੇ ਜਦੋਂ ਆਪਾਂ ਗੁਰੂ ਤੋਂ ਦੂਰ ਹੋ ਜਾਂਦੇ ਆ ਹਾਂਜੀ ਤੇ ਹਾਂਜੀ ਇਸੇ ਤਰ੍ਹਾਂ ਥੋੜਾ ਜਿਹਾ ਲੱਗਾ ਕਿ ਆ ਕੀ ਹੋਇਆ ਮੇਰੇ ਤਾਂ ਉਹਨਾਂ ਮਤਲਬ ਮੇਰੇ ਕੋ ਜਾਣ ਹੀ ਹੋਣਾ ਗੁਰੂ ਘਰ ਨਾ ਪਰ ਫਿਰ ਮਹਾਰਾਜ ਦੇ ਬਚਨ ਯਾਦ ਆਦੇ ਕਿ ਜਿਹੜਾ ਮਨੋਂ ਯਾਦ ਕਰਦਾ ਨਾ ਅਸਲੀ ਉਹੀ ਹੈ ਮਹਾਰਾਜ ਦੇ ਕੋਲ ਤੇ ਮਹਾਰਾਜ ਨੇ ਖੁਦ ਹੀ ਬਖਸ਼ਿਸ਼ ਵੀ ਕੀਤੀ ਕਹਿੰਦੇ ਆ ਨਾ ਜਦੋਂ ਉਹ ਸੋਚੀ ਦਿੰਦਾ ਖੁਦ ਹੀ ਦਿੰਦਾ ਇਨਸਾਨ ਦੀ ਕੋਈ ਆਪਣੀ ਸੋਚ ਨਹੀਂ ਹੁੰਦੀ ਉਹਦੇ ਵਿੱਚ ਕੋਈ ਆਪਣਾ ਕਰਮ ਵੀ ਨਹੀਂ ਹੁੰਦਾ ਜੀ ਕਰਮਾ ਦੇ ਅਕੋਰਡਿੰਗ ਅਪਾ ਕੀ ਬਖਸ਼ ਲੇ ਤਾਂ ਕਦੀ ਨਹੀਂ ਬਖਸ਼ ਜਾਵਾਂਗੇ ਨਾ ਮਾਰਾ ਨੇ ਸੋਚੀ ਬਖਸ਼ੀ ਮਾਰਾ ਨੇ ਪ੍ਰੇਰਣਾ ਬਖਸ਼ੀ ਹੈ ਨਾ ਜਪਨ ਦੀ ਵੀ ਤੇ ਉਹਨਾਂ ਨੇ ਐਦਾਂ ਦਾ ਚਲਾਇਆ ਕਿ ਹੁਣ ਆਨੰਦ ਹੀ ਆਨੰਦ ਉਹਨਾਂ ਦੀ ਕਿਰਪਾ ਦੇ ਨਾਲ ਘਰ ਦਾ ਗੁਜ਼ਾਰਾ ਗਦਾ ਹੋ ਰਿਹਾ ਕਿ ਉਹ ਫਾਸਟ ਫੂਡ ਆ ਤੇ ਕਿੰਨੇ ਕੰਮਦਾਰ ਹੋ ਜਾਂਦੀ ਗੁਜ਼ਾਰਾ ਸਹੀ ਹੋ ਜਾਂਦਾ ਜੇ ਕਰਦਾ ਨਹੀਂ ਫਾਸਟ ਫੂਡ ਥੋੜਾ ਜਿਹਾ ਠੀਕ ਹੀ ਚੱਲ ਰਿਹਾ ਫਿਰ ਵੀ ਚਲੋ ਘਰ ਦਾ ਗੁਜ਼ਾਰਾ ਹੋ ਜਾ ਰਿਹਾ ਨਾ ਉਹਨਾਂ ਕੋਈ ਖਾਸ ਨਹੀਂ ਚੱਲ ਰਿਹਾ ਬਸ ਸੁਣਿਆ ਤੁਸੀਂ ਆ ਵੀ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਵੀ ਪਾਠ ਵਗੈਰਾ ਕਰਦੇ ਜੀ ਹਾਂਜੀ ਉਹ ਤਾਂ ਅਸੀਂ ਪੂਰੇ ਬਾਣੀ ਦਾ ਜਿਹਦਾ ਮਹਾਰੇ ਦੀ ਕਿਰਪਾਇਆ ਤੇ ਕਰ ਇਹ ਇਹ ਚੀਜ਼ ਕੀਤੀ ਨਹੀਂ ਜਾਂਦੀ ਇਹ ਮਹਾਰਾਜ ਕਰਵਾ ਲੇ ਤੇ ਕਰਵਾ ਲੈਣਾ ਉਹਨਾਂ ਦੀ ਕਿਰਪਾ ਰਹੀ ਹੈ ਸ਼ੁਰੂ ਤੋਂ ਹੀ ਜਦੋਂ ਜਦ ਅੰਮ੍ਰਿਤਾਰੀ ਵੀ ਹੋਏ ਆ ਉਹਦਾ ਵੀ ਕਿਰਪਾ ਨਾਲ ਹੀ ਹੋਇਆ ਨਾ ਮਹਾਰਾਜ ਦੇ ਪੰਜ ਸਿੰਘ ਖੋਦ ਹੀ ਲੈਣਾ ਸੀਗਾ ਨਾ ਤਾਂ ਉਸ ਕਿਰਪਾ ਨੂੰ ਯਾਦ ਕਰਦੇ ਹੋਏ ਉਸ ਬਖਸ਼ਿਸ਼ ਨੂੰ ਯਾਦ ਕਰਦੇ ਹੋ ਉਹਨਾਂ ਦੀ ਉਹਨੀਆਂ ਬਖਸ਼ਿਸ਼ ਨਾਲ ਆਨੰਦ ਮਾਣਦੇ ਹੋਏ ਨਾ ਤੇ ਅੱਜ ਜੇ ਕਿਤੇ ਥੜਕਣਾ ਵੀ ਜਾਈਏ ਨਾ ਤੇ ਯਾਦ ਆ ਜਾਂਦਾ ਕਿ ਕੀ ਹੋ ਸਕਦਾ ਇਹ ਕਦੀ ਵੀ ਨਹੀਂ ਇਸ ਸਿੱਖੀ ਦੀ ਕਹਿ ਲੋ ਨਾ ਕਿਰਪਾ ਹੀ ਬਾਤ ਹੈ ਬਸ ਇਨਸਾਨ ਨੂੰ ਪ੍ਰੇਮ ਦੇ ਨਾਲ ਪ੍ਰੇਮ ਦੇ ਨਾਲ ਤੇ ਪੂਰਾ ਗੁਰੂ ਤੇ ਭਰੋਸਾ ਲੈ ਕੇ ਚੱਲਣਾ ਚਾਹੀਦਾ ਕੁਛ ਵੀ ਹੋ ਜਾਏ ਜ਼ਿੰਦਗੀ 'ਚ ਕਿਉਂਕਿ ਜੇ ਆਪਾਂ ਯਾਦ ਰੱਖਾਂਗੇ ਨਾ ਕਿ ਆਪਾਂ ਧਰਤੀ ਤੇ ਕਰਨ ਕੀ ਆਏ ਆ ਇਸ ਚੀਜ਼ ਨੂੰ ਵਿਚਾਰਾਂਗੇ ਔਰ ਜਦੋਂ ਖਾਸ ਕਰਕੇ ਮਹਾਰਾਜ ਜੀ ਸੋਝੀ ਦੇਣਗੇ ਇਸੀ ਦੀ ਤੇ ਆਪਾਂ ਬਹੁਤ ਆਨੰਦਪੂਰਕ ਕਿਸੇ ਵੀ ਅਵਸਥਾ ਵਿੱਚ ਰਹਿ ਸਕਦੇ ਹਾਂ ਪਹਿਲੇ ਗੱਲ ਕਰਨੀ ਸੀ ਕਿ ਸੰਪੂਰਨ ਬੜਾ ਤੁਸੀਂ ਵੀ ਤੁਹਾਡੇ ਘਰ ਵਾਲੇ ਵੀ ਹਾਂਜੀ ਇੱਥੇ ਰੇੜੀ ਤੇ ਆਉਂਦੇ ਹੋ ਇੱਥੇ ਕਈ ਸ਼ਰਾਬੀ ਵੀ ਆਉਂਦੇ ਆ ਜਾਂ ਕਈ ਸਿਗਰਾਂ ਬੀੜੀਆਂ ਪੀ ਕੇ ਲਾਗੇ ਖਲੋ ਕੇ ਪੀਂਦੇ ਨੇ ਤੇ ਫਿਰ ਗੁੱਸਾ じゃ ਨਹੀਂ ਆਉਂਦਾ ਨਹੀਂ ਗੁੱਸਾ ਨਹੀਂ ਆਉਂਦਾ ਮਾਰੇ ਦੀ ਇੰਨੀ ਕਿ ਬਖਸ਼ਿਸ਼ ਹਨ ਇਹਨਾਂ ਜਿੱਦਾਂ ਦਾ ਗੁੱਸਾ ਨਹੀਂ ਆਉਂਦਾ ਸੋਝੀ ਆਉਂਦੀ ਆ ਕਿ ਇਸ ਪਰਸਨ ਨੂੰ ਇੰਨੀ ਸੋਝੀ ਨਹੀਂ ਹੈ ਨਾ ਤੇ ਆਪਾਂ ਨੂੰ ਉਹਨੂੰ ਕਹਿ ਦੇਣਾ ਚਾਹੀਦਾ ਬਰੇ ਕਹਿੰਦੇ ਕਹਿ ਦੋ ਤੇ ਅੱਜ ਤੱਕ ਇਦਾਂ ਦਾ ਨਹੀਂ ਆਇਆ ਜੇ ਕੋਈ ਇਦਾਂ ਲਾਗੇ ਖੜ ਕੇ ਪੀ ਵੀ ਰਿਹਾ ਉਹਨੂੰ ਅਸੀਂ ਮਨਾ ਕਰੀਏ ਤਾਂ ਜਾਏ ਨਾ ਸਤਿ ਸਤਕਾਰਪੂਰਵਕ ਚਲਾ ਵੀ ਜਾਂਦਾ ਇਹ ਜੇ ਕੋਈ ਦਦਾ ਵੀ ਜਾਂਦਾ ਥੋੜਾ ਜਿਹਾ ਹਟ ਕੇ ਗੱਲ ਕਰਦਾ 2 ਫੁੱਟ ਦੂਰੀ ਬਣਾ ਕੇ ਰੱਖਦਾ ਇਹ ਕਿਰਪਾਈ ਕਿਰਪਾਹ ਮਹਾਰਾਜ ਦੀ ਬਾਣੀ ਦੀ ਕਿਰਪਾਈ ਬਾਣੀ ਦਾ ਪੂਰਾ ਮਾਨ ਸਤਕਾਰ ਬਹੁਤ ਬਹੁਤ ਮਾਰੇ ਨੇ ਬਾਣੀ ਦਾ ਬਹੁਤ ਮਾਨ ਸਤਕਾਰ ਦਿੱਤਾ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਇੰਨਾ ਕੁ ਦਿੱਤਾ ਉਹਨਾਂ ਨੇ ਹਾਂਜੀ ਕਿਤੇ ਜ਼ਿੰਦਗੀ ਚ ਉਤਾਹ ਚੜਾ ਵੀ ਆਉਂਦੇ ਨੇ ਹਾਂਜੀ ਕਿਤੇ ਉਹ ਪ੍ਰਾਣਾ ਸਮਾ ਚੇਤੇ ਕਰਕੇ ਮਨ ਨਹੀਂ ਭਰ ਆਉਂਦਾ ਕਿ ਕਿੱਥੇ ਉਹ ਸਮਾਂ ਸੀਗਾ ਗੁਰੂ ਦੇ ਨਾਲ ਲੜ ਲੱਗੇ ਸੀ 24 ਘੰਟੇ ਗੁਰੂ ਤੋਂ ਰਹਿੰਦੇ ਸੀ ਆਪਾਂ ਤੇ ਕਈਆਂ ਸੇ ਗੱਲਾਂ ਹੋ ਜਾਂਦੀਆਂ ਤੇ ਹੁਣ ਇੱਥੇ ਆ ਕੇ ਬਰਗਰ ਰੈਡੀ ਦੇ ਆਪਾਂ ਵੇਚ ਕੇ ਤੇ ਗੁਜ਼ਾਰਾ ਕਰਦੇ ਆਂ ਹਾਂਜੀ ਨਹੀਂ ਉਹਨਾਂ ਨੇ ਨਾ ਜਿੱਦਾਂ ਹਰ ਇੱਕ ਇਨਸਾਨ ਦੀ ਆਪਣੀ ਆਪਣੀ ਸੋਚ ਹੁੰਦੀ ਆ ਤੇ ਉਹਦੇ ਅੰਦਰ ਕਾਫੀ ਸੋਚਾਂ ਚੱਲਦੀਆਂ ਰਹਿੰਦੀਆਂ ਹਨ ਇਹਦੇ ਸਾਡੇ ਅੰਦਰ ਵੀ ਸੀ ਕਿ ਕੀਰਤਵੀਰਤ ਵਾਲਾ ਇਨਸਾਨ ਪਤਾ ਨਹੀਂ ਕਿੱਦਾਂ ਰਹਿੰਦਾ ਹਨ ਤੇ ਮਾਰੇ ਨੇ ਵਿਖਾਇਆ ਮਾਰੇ ਨੇ ਵਿਖਾਇਆ ਚੰਗੀ ਤਰ੍ਹਾਂ ਕੀ ਕਰਦੇ ਵਰਦੇ ਵਿੱਚ ਵੀ ਅਸੀਂ ਕਿਦਾਂ ਨਾਮ ਜਪ ਸਕਦੇ ਹਾਂ ਤੇ ਮੈਂ ਕਹਿੰਨੀ ਇਹ ਤਾਂ ਮਹਾਰਾਜ ਤੇ ਉਸ ਟਾਈਮ ਅਸੀਂ ਸੋਚਦੇ ਸੀਗੇ ਕਿ ਪਤਾ ਨਹੀਂ ਕੀ ਹੋ ਗਿਆ ਪਰ ਇਹ ਸਾਡੇ ਮਹਾਰਾਜ ਦੀ ਉਸ ਅਕਾਲ ਪੁਰਖ ਦੀ ਗੁਰੂ ਮਹਾਰਾਜ ਦੀ ਸਭ ਦੀ ਕਿਰਪਾ ਆ ਕਿ ਉਹਨਾਂ ਨੇ ਸਾਨੂੰ ਦੋਨੋਂ ਤਰ੍ਹਾਂ ਰਹਿਣਾ ਸਿਖਾਇਆ ਬਹੁਤ ਵੱਡੀ ਕਿਰਪਾ ਆ ਕਿ ਸਾਨੂੰ ਮੇਰੇ ਲਈ ਤਾਂ ਬਹੁਤ ਹੀ ਵੱਡੀ ਹੈ ਕਿ ਉਹਨਾਂ ਨੇ ਮੈਨੂੰ ਇੱਥੇ ਵੀ ਆ ਕੇ ਉਸ ਰੰਗ ਚੋਂ ਕੱਢ ਕੇ ਵੀ ਇੱਥੇ ਵੀ ਆ ਕੇ ਉਹ ਹੁਣ ਬਹੁਤ ਮੈਂ ਕਹਿੰਨੀ ਕਿਤੇ ਵੱਧ ਆਨੰਦ ਬਖਸ਼ਿਆਣਾ ਆ ਕੇ ਤੁਸੀਂ ਘਰਵਾਲੀ ਦੀ ਮਦਦ ਕਰਦੇ ਹੋ ਝੂਠੇ ਭਾਂਡੇ ਆ ਉਹ ਵੀ ਧੋਣੇ ਪੈਂਦੇ ਆ ਕੰਮ ਹੀ ਕਰਾਉਣਾ ਪੈਂਦਾ ਹਾਂਜੀ ਨਹੀਂ ਐਦਾਂ ਤਾਂ ਲੱਗਦਾ ਨਹੀਂ ਕੁਝ ਨਹੀਂ ਐਦਾਂ ਤਾਂ ਨਹੀਂ ਕੁਝ ਲੱਗਦਾ ਵੈਗਰੂ ਕਿਰਤ ਵਿਰਤ ਨੂੰ ਆਪਾਂ ਇਸ ਤਰੀਕੇ ਨਾਲ ਨਹੀਂ ਲੈ ਸਕਦੇ ਕਿ ਆਪਾਂ ਝੂਠੇ ਭਾਂਡੇ ਧੋਂਦੇ ਆ ਨਾ ਨਹੀਂ ਜਦੋਂ ਆਪਾਂ ਕਿਰਤ ਵਿਰਤ ਕਰ ਰਹੇ ਆ ਤਾਂ ਕਿਰਤ ਵਿਰਤ ਦਾ ਤਰੀਕਾ ਨਹੀਂ ਰਹਿਣਾ ਚਾਹੀਦਾ ਉਹਨੂੰ ਵੀ ਇੱਕ ਸੇਵਾ ਦੇ ਭਾਵਨਾ ਨਾਲ ਲੈ ਕੇ ਨਾ ਤੇ ਮੈਨੂੰ ਨਹੀਂ ਲੱਗਦਾ ਕਿ ਸਿੱਖ ਨੂੰ ਕੀ ਦੀ ਝੂਠੇ ਭਾਂਡੇ ਵਾਂਗ ਦੇ ਲੱਗਦਾ ਹੋ ਕਿ ਮੈਂ ਝੂਠੇ ਭਾਂਡੇ ਵਾਂਗ ਕਿਉਂਕਿ ਜੇ ਉਹਦਾ ਨਾਮ ਚੱਲਦਾ ਤਾਂ ਉਹਨੂੰ ਝੂਠਾ ਕੁਝ ਵੀ ਨਹੀਂ ਲੱਗਦਾ ਹਾਂਜੀ ਸੁੱ ਕਈ ਅਸੀਂਆਂ ਔਰਤਾਂ ਵਾ ਮਹਿਲਾਵਾਂ ਜਾਂ ਲੜਕੀਆਂ ਵੀ ਹਨ ਜੋ ਇਹਦਾ ਬਾਹਰ ਨਿਕਲ ਕੇ ਕੰਮ ਕਰਨਾ ਚਾਹੁੰਦੀਆਂ ਨੇ ਲੇਕਿਨ ਉਹਨਾਂ ਨੂੰ ਜਾਂ ਤੇ ਘਰ ਦੀ ਕੋਈ ਮਜਬੂਰੀ ਹੋ ਜਾਂਦੀ ਆ ਜਾਂ ਉਹ ਸ਼ਰਮ ਦੇ ਮਾਲਿਆਂ ਬਾਹਰ ਨਿਕਲ ਕੇ ਕੰਮ ਨਹੀਂ ਕਰਦੀਆਂ ਹਾਂ ਜੀ ਇਹ ਤਾਂ ਹੈ ਇਹ ਹੁਣ ਜਿਸ ਤਰ੍ਹਾਂ ਘਰ ਪੱਖ ਹੁੰਦਾ ਨਾ ਕੋਈ ਪੇਰੈਂਟਸ ਚਾਹੁੰਦੇ ਆ ਕੋਈ ਨਹੀਂ ਚਾਹੁੰਦੇ ਹੈ ਨਾ ਤੇ ਇਹਦੇ ਲਈ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ ਜਿਸ ਤਰੀਕੇ ਦਾ ਕਿਸੇ ਦਾ ਘਰ ਦਾ ਰਹਿਣ ਸਹਿਣਾ ਹੈ ਨਾ ਤੇ ਵੱਡਿਆਂ ਦੇ ਮੰਨ ਕੇ ਵੀ ਚੱਲਣੀ ਪੈਂਦੀ ਹੈ ਨਾ ਉਹਨਾਂ ਦੇ ਅੰਦਰ ਚ ਹੀ ਰਹਿਣਾ ਪੈਂਦਾ ਤੇ ਅਸੀਂ ਤੇ ਆਪਣਾ ਕਹਿੰਨੇ ਆ ਕਿ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਹੈ। ਕਿ ਉਹਨਾਂ ਦੇ ਅਕੋਰਡਿੰਗ ਜੇ ਕੰਮ ਕਰਨਾ ਚਾਹਿਆ ਤੇ ਕੰਮ ਕਰ ਲਿਆ। ਜੇ ਗੁਰੂ ਘਰ ਜਾਣਾ ਚਾਹਿਆ ਤਾਂ ਗੁਰੂ ਘਰ ਚਲੇ ਗਏ। ਕੋਈ ਮੈਂ ਕਹਿੰਨੀ ਇੰਨਾ ਮਾਰੇ ਦੀ ਇੰਨੀ ਕਿਰਪਾ ਨਾਲ ਇੰਨਾ ਵਧੀਆ ਮੈਨੂੰ ਸਿੰਘ ਬਖਸ਼ਿਆ ਨਾ ਮਾਰੇ ਨੇ ਕਿ ਕਿਹਲੋ ਉਹਦੇ ਰੂਪ ਚ ਉਤਰ ਕੇ ਇਹ ਸਿੰਘ ਹੀ ਆਇਆ ਹੋਇਆ। ਤੇ ਬਹੁਤ ਹੀ ਬਿਲਕੁਲ ਦੋ ਪਚੰਗੀ ਵੀ ਹੈਗੇ ਨੇ। ਸੋ ਉਹਨਾਂ ਵੀ ਗੱਲ ਕਰਾਂਗੇ ਕਿ ਤੁਸੀਂ ਲੋਕਾਂ ਨੂੰ ਆਪਾਂ ਦਿੰਨੇ ਆ ਵੀ ਜਪਜੀ ਸਾਹਿਬ ਦਾ ਪਾਠ ਸੌਣ ਤੇ ਵਰਕਫੀਰ ਕੀ ਪੁੱਛ ਗਿਆ ਤੁਹਾਡੇ ਜੇ ਬੱਚੇ ਨੇ ਉਹਨਾਂ ਨੇ ਵੀ ਪਾਠ ਆਉਂਦਾ ਜ਼ੁਬਾਨੀ ਹਾਂਜੀ ਬੇਟੇ ਨੂੰ ਆਉਂਦਾ ਬੇਟੇ ਨੇ ਕੰਢੀ ਕੀਤਾ ਆਇਆ ਤੇ ਉਹ ਸੁਣਾਏਗਾ ਤੁਹਾਨੂੰ ਜੀ ਜੀ ਆਪਾਂ ਛੋਟੇ ਬੇਟੜਾ ਵੀ ਗੱਲ ਕਰ ਲੈਣੇ ਆ ਇਹ ਬੇਟਾ ਕੀ ਨਾਮ ਆਪਣਾ ਪ੍ਰਭਜੋਤ ਸਿੰਘ ਪ੍ਰਭਜੋਤ ਜੀ ਜ਼ੁਬਾਨੀ ਪਾਠ ਕਿਹੜਾ ਤੁਹਾਨੂੰ ਆਉਂਦਾ ਜਫਰਨਾਮਾ ਵੀ ਆਉਂਦਾ ਤੇ ਜਪਜੀ ਸਾਹਿਬ ਵੀ ਆਉਂਦਾ ਸੁਣਾਓਗੇ ਸੁਣਾਓ ਫਿਰ ਸਾਲ ਇੱਕ ਅੰਕਾਰ ਸਤਨਾਮ ਕਰਤਾ ਪਰਖ ਨੇਰ ਪਾਵ ਨਿਰਵਰ ਅਕਾਲ ਮੂਰਤ ਜੁਨੀ ਸਪੰਗਿਰ ਪ੍ਰਸਾਦ ਆਦ ਸਚ ਜਗਤ ਸਚੇ ਪਿਸ ਜਨਾਨ ਕੋ ਸਿ ਪੀ ਸਚ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲਖ ਵਾਰ ਚਪੈ ਚਪੜ ਹੋ ਬਈ ਜੇ ਲਾਇ ਰਹਾ ਲਫਤਾਰ ਪੁਖਿਆ ਪਖਣਾ ਤਰੀ ਜਿਬ ਨਾ ਪ੍ਰਿਆ ਪਰ ਸਹ ਸਿਆਨ ਭਲਾ ਕੋ ਤਾਂ ਇੱਕ ਨਾ ਚਲੇ ਨਾਲ ਕਿਵ ਸਚਿਆਰਾ ਹੋਈਏ ਕਿ ਕੂੜਾ ਟੁੱਟੇ ਪਾਲ ਹੁਕਮ ਅਰਜ਼ਹੀ ਚਲਣਾ ਨਾ ਲਿਖ ਲਿਖਿਆ ਨਾਲ ਹੁਕਮੀ ਹੋਵਨਾ ਆਕਾਰ ਹੁਕਮ ਨਾ ਕਇਆ ਜਾਈ ਹੁਕਮੀ ਹੋ ਮੰਜੇ ਹੁਕਮ ਲੈ ਵੜਾਈ ਹੁਕਮੀ ਉੱਤੇ ਨੀਚੇ ਹੁਕਮ ਲੇਖ ਦੋਖ ਸਖ ਪਾਇਆ ਹੈ ਇੱਕ ਨਾ ਹੁਕਮੀ ਬਕਸੀਸ ਇੱਕ ਹੁਕਮੀ ਸਰਪੁਆਈ ਗਿਆ ਹੈ ਹੁਕਮੇ ਅੰਦਰ ਸਾਬ ਕੋ ਬਾਹਰ ਕਮਨੇ ਕੋ ਨਾ ਲਖ ਮੇ ਜੇ ਬਜੇ ਤਾ ਹੋਂ ਮੇ ਕੈਨੇ ਕੋ ਗਾਵੇ ਕੋ ਤੜ ਹੋਵਗ ਸਦਾੜੇ ਗਾਵੇ ਕੋ ਦਾਤ ਜੜੇ ੜੀ ਸਾੜ गावे को गुने मरेंगा बिचारे गावे को साजे करे तड़के गावे को जी ले फिर दे गावे को जा पेद से दूर गावे को बेखे हाथ रहा दूर कथना कथी ना आवे तो काथे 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 कथी कोटी कोट कोट दे देदा देले दे दा दे ले दे पाहे जुगा जुगा तरखाई खाए न्यू घूमता है रहो ਨਾਨਕ ਕਬਿਕ ਸੇ ਪੇਪਰ ਬਾਹੋ ਸਾਚਾ ਸਾਯਾ ਸਾਤ ਦਾ ਹੈ ਪਾਕਿਆ ਪਵਵਾ ਪਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀ ਜਿਸੰਤਰੇ ਪਿਆਰ ਜੀ ਤੁਸੇ ਦਸੇ ਦਰਬਾਰ ਮੋਹ ਕੇ ਬੋਲਣ ਬੋਲੀਏ ਜੀ ਜੀ ਬਿਲਕੁਲ ਇਹ ਛੋਟਾ ਬੱਚਾ ਜੋ ਕਿ ਜਪਜੀ ਸਾਹਿਬ ਦਾ ਪਾਠ ਨੇ ਜ਼ੁਬਾਨੀ ਸੁਣਾ ਦਿੱਤਾ ਸੋ ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸਾਰੇ ਕੋ ਵੀ ਆਓ ਜਪਜੀ ਸਾਹਿਬ ਦਾ ਪਾਠ ਜ਼ੁਬਾਨੀ ਸੁਣਾਓ ਅਤੇ ਸਾਰੇ ਕੋ ਮਰਕਰ ਫੀਲ ਆਓ ਇਹ ਇੱਕ ਉਪਰਾਲਾ ਹੈ ਬੜਾ ਵਧੀਆ ਉਪਰਾਲਾ ਹੈ ਆਪਣੇ ਧਰਮ ਨਾਲ ਜੋੜਨ ਦਾ ਤੇ ਜਿਹਨੂੰ ਵੀ ਕੋਈ ਪਾਠ ਆਪਣੇ ਧਰਮ ਦਾ ਆਉਂਦਾ ਹੈ ਤੇ ਆ ਕੇ ਇਥੇ 버ਗਰ ਖਾ ਸਕਦਾ ਹੈ ਸੋ ਸਾਨੂੰ ਵੀ ਆਪਣੇ ਬੱਚਿਆਂ ਨੂੰ ਆਪਣੇ ਧਰਮ ਆਪਣੇ ਧਰਮ ਨਾਲ ਜੁੜਨਾ ਚਾਹੀਦਾ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਆਪਣੇ ਇਤਿਹਾਸ ਵਿੱਚ ਆਪਣੇ ਜੋ ਪ੍ਰਾਤਨ ਵਿਰਸਾ ਹੈ ਉਹਨਾਂ ਜੋੜ ਕੇ ਆਪਾਂ ਵੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੀਏ ਲੁਧਿਆਣਾ ਟਾਈਮ ਲਈ ਜਸਵਿੰਦਰ 베ਦੀ ਗੁਦਾਸਪੁਰ